Sutlej ਦਰਿਆ 'ਚ ਵਧੇ ਪਾਣੀ ਦੇ ਪੱਧਰ ਕਾਰਨ ਬਰਬਾਦੀ ਦੀਆਂ ਤਸਵੀਰਾਂ ferozpur ਦੀਆਂ ਨੇ। ਕਈ ਏਕੜ ਫਸਲਾਂ ਬਰਬਾਦ ਹੋ ਗਈਆਂ ਨੇ। ਕਈ ਦਰਜਨ ਪਿੰਡਾਂ ਦਾ ਜ਼ਿਲ੍ਹੇ ਤੋਂ ਸੰਪਰਕ ਟੁੱਟ ਚੁੱਕਾ ਹੈ। ਸਰਹੱਦ ਤੇ BSF ਦੀਆਂ ਚਾਰ ਨਿਗਰਾਨ ਪੋਸਟਾਂ ਤੇ ਕੰਡਿਆਲੀ ਤਾਰ ਡੁੱਬ ਗਈ ਹੈ। ਭਾਖੜਾ ਤੇ ਪੌਂਗ ਡੈਮਾਂ ਵਿੱਚੋਂ ਛੱਡਿਆ ਗਿਆ ਪਾਣੀ ferozpur ਦੇ ਕਿਸਾਨਾਂ ਲਈ ਆਫਤ ਬਣ ਕੇ ਆਇਆ ਹੈ। ਮਖੂ ਤੋਂ ferozpur ਦੇ ਲੋਕਾਂ ਲਈ ਇਹ ਪਾਣੀ ਮੁਸੀਬਤ ਬਣ ਗਿਆ ਹੈ। ਸਰਹੱਦੀ ਇਲਾਕੇ ਦੇ ਪਿੰਡ ਗੱਟੀ ਰਾਜੋਕੇ ਦੀ ਪੁਲੀ ਟੁੱਟਣ ਕਾਰਨ ਪਿੰਡ ਕਾਲੂਵਾਲਾ, ਟੇਂਡੀਵਾਲਾ ਦਾ ਜ਼ਿਲ੍ਹੇ ਤੋਂ ਪੂਰੀ ਤਰ੍ਹਾਂ ਸੰਪਰਕ ਟੁੱਟ ਗਿਆ। ਤਕਰੀਬਨ ਪੰਜਾਹ ਤੋਂ ਵੱਧ ਪਿੰਡਾਂ ਦੇ ਲੋਕ ਪ੍ਰਭਾਵਿਤ ਹੋਏ ਨੇ। ਲੋਕਾਂ ਦਾ ਇਲਜ਼ਾਮ ਹੈ ਕਿ ਹਰ ਸਾਲ ਪਾਣੀ ਦਾ ਪੱਧਰ ਵਧਣ ਕਾਰਨ ਸਤਲੁਜ ਦਰਿਆ ਦੇ ਕੰਢੇ ਟੁੱਟਦੇ ਨੇ। ਨਤੀਜਾ ਸੈਂਕੜੇ ਏਕੜ ਫਸਲ ਬਰਬਾਦ ਹੋ ਜਾਂਦੀ ਹੈ। ਪ੍ਰਸ਼ਾਸਨ ਠੋਸ ਕਦਮ ਚੁੱਕਣ ਦੀ ਥਾਂ ਖਾਨਾ ਪੂਰਤੀ ਕਰਦਾ ਹੈ।
ਸਾਡੀ ਇੱਥੇ ਪੁਲ ਨਹੀਂ ਬਣਦੀ, ਕੁਛ ਨਹੀਂ ਬਣ, ਪਾਣੀਆਂ 'ਚ ਧੱਕੇ ਖਾਂਦੇ ਫਿਰਨੇ, ਸਾਡੀ ਕੋਈ ਸਰਕਾਰ ਨਹੀਂ ਸੁਣਾਈ ਕਰਦੀ।
ਸਾਡਾ ਜਿਹੜਾ ਪੁਲ, ਜਿਹੜਾ ਰਸਤਾ ਸੀ ਮੇਨ ਸਾਧਨ ਸਾਡਾ, ਉਹ ਰੁਕ ਗਿਆ ਜੀ। ਰਸਤਾ ਪਾਣੀ ਉੱਤੋਂ ਕ੍ਰੋਸ ਹੋ ਗਿਆ ਜੀ ਤੇ ਉਹ ਰਸਤਾ ਸਾਡਾ ਟੁੱਟ ਗਿਆ ਜੀ। ਤਿੰਨ ਪਿੰਡਾਂ ਦਾ ਸੰਪਰਕ ਜਿਹੜਾ ਟੁੱਟ ਗਿਆ ਜੀ ਸ਼ਹਿਰ ਨਾਲੋਂ। ਪਾਣੀ ਇਹ Sutlej ਦਾ ਵੱਧ ਰਿਹਾ ਜੀ। ਅੱਗੇ ਟੇਂਡੀ ਵਾਲ ਨਾਲ ਪਿੰਡ ਜੀ, ਉੱਥੋਂ ਬੰਨ ਟੁੱਟਣ ਲੱਗਾ ਜੀ। ਬੰਨ ਟੁੱਟ ਟੁੱਟਣ ਨਾਲ ਬਹੁਤ ਨੁਕਸਾਨ ਹੋ ਜਾਏਗਾ ਕਾਫੀ ਪਿੰਡ ਦਾ। ਦਰਿਆ ਜਿਹੜਾ ਵਹਾਅ ਦਾ, ਪਾਣੀ ਦਾ ਵਹਾਅ ਇੱਧਰ ਗੱਟੀ ਰਾਜੋਕੇ ਨੂੰ ਆਉਣਾ ਸ਼ੁਰੂ ਹੋ ਜਾਏਗਾ ਜੀ।